ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਵੀ ਕੋਈ ਬਾਹਲਾ ਨਹੀਂ ਹੈਗਾ। ਜੇ ਆਪਾਂ ਗੱਡੀ ਦੇਖੀਏ, ਨਵੀਂ ਗੱਡੀ 'ਚ ਬੈਠੇ ਆ, ਐ ਨਹੀਂ ਲੱਗਦਾ ਵੀ ਇਹ ਸੈਕਿੰਡ ਗੱਡੀ ਆ, ਜਮਾਂ ਨਵੇਂ ਵਾਲਾ ਸਵਾਦ ਹੈ ਇਹਦਾ। ਤੇ ਬਾਕੀ ਅੰਦਰੋਂ ਬਾਹਰੋਂ ਬਈ ਜਮਾਂ ਸਾਫ ਸੁਥਰੀ ਪਈ ਆ। ਲੈ ਵੀ ਅੱਜ ਈਟੀਓਸ ਗੱਡੀ ਲੈ ਆਏ ਤੁਹਾਡੇ ਵਾਸਤੇ। ਕਾਰ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ। ਗੱਡੀ ਤੇ ਨਿਗਾਹ ਮਾਰੋ ਬਾਈ ਚਾਰੇ ਪਾਸੇ, ਟੋਇਟਾ ਦੀ ਈਟੀਓਸ ਲੀਵਾ। ਇਹ ਮੈਂ ਜਾਣਦਾ ਵੀ ਹਰੇਕ ਬੰਦੇ ਦੀ ਪਸੰਦ ਆ ਇਹ, ਕਿਉਂਕਿ ਗੱਡੀਆਂ ਹੀ ਇੰਨੀਆਂ ਵਧੀਆ ਨੇ। ਪਹਿਲਾਂ ਤਾਂ ਚਾਰੇ ਪਾਸੋਂ ਦੇਖੋ ਗੱਡੀ ਨੂੰ ਵੀ ਹਾਂ, ਐਨ ਜਮਾਂ ਸਾਫ ਸੁਥਰੀ ਪਈ ਆ, ਰੀਜਨਲ ਪਈ ਆ, ਵੱਡੀ ਗੱਲ ਜੈਨੂਅਨ ਪਈ ਆ ਬਾਈ ਇਹ ਗੱਡੀ। ਤੇ ਟਾਇਰਾਂ ਤੇ ਨਿਗਾਹ ਮਾਰ ਲਓ, ਏ ਕਲਾਸ ਵਧੀਆ ਨਵੇਂ ਟਾਇਰ ਨੇ। ਤੇ ਬਾਕੀ ਚੱਲਣ ਦੇ ਵਿੱਚ ਗੱਡੀ ਜਮਾਂ ਹੀ ਬੰਬ ਆ, ਸਵਾਦ ਆਉਂਦਾ ਚਲਾ ਕੇ। ਦੋ ਹਜ਼ਾਰ ਬਾਰਾਂ ਮਾਡਲ, ਸੈਕਿੰਡ ਓਨਰ ਆ, ਤਰਾਨਵੇਂ ਹਜ਼ਾਰ ਚੱਲੀ ਹੋਈ ਆ। ਕਾਰ ਚਲਾ ਕੇ ਫੀਲਿੰਗਾਂ ਆਉਂਦੀਆਂ ਨੇ ਮੰਨ ਵੀ ਪੂਰੀ ਘੈਂਟ ਮਹਿੰਗੀ ਗੱਡੀ ਦੇ ਵਿੱਚ ਨਵੀਂ ਗੱਡੀ 'ਚ ਬੈਠੇ ਆ, ਐ ਨਹੀਂ ਲੱਗਦਾ ਵੀ ਇਹ ਸੈਕਿੰਡ ਗੱਡੀ ਆ, ਜਮਾਂ ਨਵੇਂ ਵਾਲਾ ਸਵਾਦ ਹੈ ਇਹਦਾ। ਤੇ ਬਾਕੀ ਅੰਦਰੋਂ ਬਾਹਰੋਂ ਬਈ ਜਮਾਂ ਸਾਫ ਸੁਥਰੀ ਪਈ ਆ, ਪੂਰੀ ਸਾਂਭ ਸੰਭਾਲ ਦੇ ਵਿੱਚ ਰੱਖੀ ਹੋਈ ਆ, ਸਾਰੀ ਜੈਨੂਅਨ ਕਾਰ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਵੀ ਕੋਈ ਬਾਹਲਾ ਨਹੀਂ ਹੈਗਾ। ਜੇ ਆਪਾਂ ਗੱਡੀ ਦੇਖੀਏ, ਇੱਕ ਵਾਰੀ ਮੈਂ ਦੁਬਾਰੇ ਡਿਟੇਲ ਦਿੰਨਾ, ਸੈਕਿੰਡ ਓਨਰ ਆ, ਦੋ ਹਜ਼ਾਰ ਬਾਰਾਂ ਡੀਜ਼ਲ ਈਟੀਓਸ ਲੀਵਾ, ਇੰਜਣ ਗੇਅਰ ਦੀ ਓਕੇ, ਸਾਫ ਸੁਥਰੀ, ਇੰਜਣ ਸਾਫ ਸੁਥਰਾ, ਗੋਡਾ ਪਿੱਲਰ ਆ, ਨਿਗਾਹ ਮਾਰ ਲਓ ਤੁਸੀਂ, ਪੂਰਾ ਵਧੀਆ ਹੈਗਾ। ਰੇਟ ਦੀ ਗੱਲ ਕਰੀਏ ਸਿਰਫ ਦੋ ਲੱਖ ਪਚਾਸੀ ਹਜ਼ਾਰ ਆ। ਸੰਗਰੂਰ ਘਰੇ ਖੜੀ ਆ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਓ। ਧੰਨਵਾਦ।